ਜੀ।
ਇਹ ਜੀ ਆਕਾਸ਼ Chahal, ਇਹ ਹੈਗੇ ਨੇ ਜੀ ਮੰਜੂ ਮਾਹਲ ਜੀ। ਸਾਰੇ ਤੁਸੀਂ ਇਹਨਾਂ ਨੂੰ ਜਾਣਦੇ ਹੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ?
ਹਾਂ।
ਠੀਕ ਹੋ ਜੀ?
ਅੱਛਾ, ਠੀਕ
ਵਧੀਆ।
ਠੀਕ ਹੈ, ਵਧੀਆ।
ਹੈ।
ਬਈ ਮੇਰੇ ਗੱਲ ਸੁਣ, ਸਾਨੂੰ ਮੈਮ ਜਦੋਂ ਗੱਡੀ 'ਚ ਬੈਠੇ ਆਈ ਪੁੱਛ ਰਹੇ ਨੇ ਵੀ ਮੈਂ ਕਿੱਦਾਂ ਲੱਗ ਰਹੀ ਹਾਂ, ਕਿੱਦਾਂ ਲੱਗ ਰਹੀ ਹਾਂ। ਵੀ ਸਾਰੇ ਜਣੇ ਦੱਸੋ, ਇਹ vlog ਦੇਖ ਰਹੇ ਨੇ ਕਿ ਮੈਮ ਕਿੱਦਾਂ ਲੱਗ ਰਹੇ ਨੇ ਅੱਜ। ਬਹੁਤ ਸੋਹਣੇ ਲੱਗ ਰਹੇ ਨੇ ਅੱਜ। ਤੇ ਹਾਂ, ਕਮੈਂਟ ਕਰਕੇ ਦੱਸੋ, ਸਾਨੂੰ ਤਾਂ ਬਹੁਤ ਸੋਹਣੇ ਲੱਗ ਰਿਹਾ।
ਕਮੈਂਟ ਕਰਕੇ ਦੱਸੋ।
ਅੱਜ ਇਹਨਾਂ ਨੇ ਬਿੰਦੀ ਲਾਈ ਹੈ, ਦੇਖੋ ਜੀ ਇਹਨਾਂ ਨੇ, ਆ ਦੇਖੋ ਜੀ ਕਿੱਡੀ
ਮੇਰੇ
ਅੱਜ ਤਾਂ ਮੈਡਮ ਸਾਡੇ ਨਾਲੋਂ ਵੀ ਸੋਹਣੇ ਲੱਗੀ ਜਾਂਦੇ ਆ।
ਸੋਹਣੀ ਲੱਗ ਰਹੀ। ਹਾਂ, ਅੱਜ ਤਾਂ ਅਸੀਂ ਇਹਨਾਂ ਸਾਹਮਣੇ ਡਾਲਾ ਲੱਗ ਰਹੇ ਹਾਂ। ਤੇ ਹਾਂਜੀ ਆਕਾਸ਼ Chahal ਜੀ, ਦੇਖੋ ਜੀ ਕਿੱਦਾਂ ਲੱਗ ਰਹੇ ਨੇ।
ਠੀਕ ਹੈ, ਵਧੀਆ। ਨਵੀਂ ਤਾਜੀ ਕੋਈ? ਬਸ ਪਹੁੰਚ ਅਸੀਂ।
ਨਵੀਂ ਤਾਜੀ ਤੁਸੀਂ ਸੁਣਾਓ ਆਡੀਅੰਸ ਨੂੰ।
ਆਡੀਅੰਸ ਨੂੰ ਤਾਂ ਇਹ ਦੱਸਦੇ ਹਾਂ ਕਿ ਅਸੀਂ ਰਸਤੇ ਤੇ ਜਾ ਰਹੇ ਹਾਂ, ਅਸੀਂ ਕੋਟਕਪੂਰੇ ਪਹੁੰਚ ਚੁੱਕੇ ਹਾਂ। ਕੋਟਕਪੂਰੇ ਤੋਂ ਬਾਘਾ ਪੁਰਾਣਾ, ਬਾਘਾ ਪੁਰਾਣਾ ਤੋਂ ਫਿਰ ਅੱਗੇ ਨਕੋਦਰ, ਨਕੋਦਰ ਤੋਂ ਅੱਗੇ ਤੁਹਾਡੇ ਲਈ ਸਰਪ੍ਰਾਈਜ਼, ਅਸੀਂ ਕਿੱਥੇ ਚੱਲੇ ਹਾਂ ਉਹ ਅਸੀਂ ਪਹੁੰਚ ਕੇ ਦੱਸਾਂਗੇ ਵੀ ਕੀ ਸਰਪ੍ਰਾਈਜ਼ ਆ, ਤੇ ਤੁਸੀਂ ਵੀ ਦੱਸਿਓ ਵੀ ਕਿਵੇਂ ਲੱਗਿਆ ਸਰਪ੍ਰਾਈਜ਼।
ਹੂੰ ਹਾਂ, ਹੁਣ ਤੁਸੀਂ ਐਂ ਵੀ ਦੱਸੋ ਨਾ ਵੀ ਹੁਣ ਆਪਾਂ ਜਾ ਰਹੇ ਹਾਂ ਤਾਂ ਆਪਾਂ ਨੂੰ ਤੁਹਾਡੇ ਦੋਸਤ ਦਾ ਫੋਨ ਆਇਆ ਤੇ ਅਸੀਂ ਐਂ ਛੋਟੇ ਛੋਟੇ ਟੂਰ ਵੀ ਕੱਢਾਂਗੇ ਉੱਥੇ, ਉਹ ਵੀ ਦਿਖਾਵਾਂਗੇ।
ਵਿੱਚ ਵਿੱਚ ਦੀ ਹਾਂ, ਅੱਜ ਦੋਸਤ ਦਾ ਫੋਨ ਆ ਗਿਆ ਸੀਗਾ, ਮੇਰੇ ਨਾਲ ਮੁੰਡਾ ਬਾਹਰ ਸੀਗਾ, ਠੀਕ ਹੈ, ਉਹਦਾ ਫੋਨ ਆਇਆ ਤੇ ਉਹ ਕਹਿੰਦਾ ਵੀ ਇੱਥੇ ਆ ਕੇ ਜਾਇਓ, ਕਹਿੰਦਾ ਜੇ ਨਾ ਆਏ ਤਾਂ ਅਸੀਂ ਗੁੱਸੇ ਹੋ ਜਾਣਾ।
ਹਾਂ ਹਾਂ,
ਤੇ ਦੋਸਤ ਦਾ ਨਾਮ ਦੱਸਦਾ, ਮੇਰੇ ਦੋਸਤ ਦਾ ਨਾਮ ਹੈ ਗੋਪਾਲ, ਤੇ ਹੁਣ ਉਹਦੇ ਕੋਲੇ ਚੱਲੇ ਆ। ਉਹ ਕਹਿੰਦਾ ਸਾਰੀ ਫੈਮਿਲੀ ਆ ਕੇ ਜਾਇਓ, ਗੇੜਾ ਮਾਰ ਕੇ ਜਾਇਓ। ਪਹਿਲਾਂ ਉਹਦੇ ਕੋਲ ਜਾਵਾਂਗੇ, ਚਾਹ ਪੀਵਾਂਗੇ, ਦੋ ਤਿੰਨ ਗੱਪੇ ਮਾਰਾਂਗੇ, ਫਿਰ ਉੱਥੋਂ ਫਿਰ ਚੱਲ ਪਾਂਗੇ ਅਸੀਂ।
ਫਿਰ ਅਸੀਂ ਆਪਦਾ ਟੂਰ ਸਟਾਰਟ ਕਰ ਲਾਂਗੇ। ਇਹ ਬੈਠੇ ਸਾਡੇ ਕੈਮਰਾਮੈਨ ਜੀ ਨਵੀਨ ਜੀ, ਦੋ ਵਿਚਾਰ ਇਹ ਤੁਹਾਨੂੰ ਦੱਸਣਗੇ, ਦੱਸੋ ਵਿਚਾਰ।
ਸਤਿ ਸ਼੍ਰੀ ਅਕਾਲ ਜੀ। ਮੈਂ ਵਿਚਾਰ ਦੱਸਣ ਦੇ ਮੂਡ 'ਚ ਨਹੀਂ ਹੈਗਾ ਹੁਣ
ਕਿਉਂ ਹੋ ਗਿਆ ਤੇਰੇ ਮੂਡ ਨੂੰ ਪਹਿਲਾਂ ਕੀ ਹੋ ਗਿਆ ਬੈਠਣ ਸਾਰ?
ਮੇਰੇ ਮੂਡ ਨੂੰ ਕੁਛ ਨਹੀਂ ਹੋਇਆ ਜੀ, ਮੈਂ ਵਿਚਾਰ ਦੱਸਣ ਦੇ ਮੂਡ 'ਚ ਹੈ ਨਹੀਂਗਾ।
ਇਹ ਘੱਟ ਹੀ ਬੋਲਦਾ ਹੈ।
ਉਧਰ ਗੱਲ ਕਰੋ ਜੀ,
ਉੱਧਰ ਗੱਲ ਕਰੋ ਜੀ।
ਹਾਂਜੀ, ਮੇਰੇ ਨਾਲ ਗੱਲ ਕਰੋ ਜੀ।
ਹਾਂ,
ਇਹ ਜਮਾ ਹੀ ਨਹੀਂ ਹੈਗੀ,
ਮੈਨੂੰ ਨਾ ਬਹੁਤ ਘਬਰਾਹਟ ਹੋਈ ਜਾਂਦੀ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਤਾਂ ਇੱਥੇ ਉਤਾਰ ਦੋ, ਮੈਂ ਤਾਂ ਵਾਪਸ ਆਪਦੇ ਘਰ ਵਗ ਜੂੰਗੀ। ਇਹ ਕਹਿੰਦੇ, ਆਕਾਸ਼ ਕਹਿੰਦਾ ਨਹੀਂ, ਦਵਾਈ ਦਵਾਵਾਂਗੇ ਤੈਨੂੰ, ਸਹੀ ਕਰ ਤੇ ਲੈ ਕੇ ਚੱਲਾਂਗੇ।
ਇਹ ਜੇ ਦੋ ਇਨਸਾਨ ਮੇਰੇ ਨਾਲ ਬੈਠੇ ਦੋਨੇ ਬੋਰਿੰਗ ਨੇ, ਠੀਕ ਹੈ ਨਾ? ਇਹ ਬੋਲ ਰਿਹਾ, ਇਹ ਖੰਗ ਰਹੀ ਹੈ, ਮੈਂ ਵਿਚਾਲੇ ਫਸ ਗਈ।
ਬੋਰਿੰਗ ਨਹੀਂ ਹੈਗਾ।
ਤੇ ਜੋ ਇੰਟਰਸਟਿੰਗ ਬੰਦੇ ਨੇ ਉਹ ਅੱਗੇ ਬੈਠੇ ਨੇ ਜੋ ਬੋਲ ਸਕਦੇ ਨੇ, ਬਟ ਅੱਗੇ ਦੋ ਜਣੇ ਦੀ ਸੀਟ ਹੀ ਹੁੰਦੀ ਆ, ਤੀਜਾ ਬੈਠ ਨਹੀਂ ਸਕਦਾ।
ਅੱਗੇ ਬਹਿ ਕੇ ਵੀ ਬੋਲ ਸਕਦੇ ਨੇ।
ਨਹੀਂ, ਹੁਣ ਆਪਾਂ ਜਿਹੜੀ ਗੱਡੀ ਵੱਡੀ ਲਵਾਂਗੇ, ਅੱਗੇ ਤਿੰਨ ਜਣਿਆਂ ਦੀ ਸੀਟ ਵਾਲੀ ਲਵਾਂਗੇ।
ਨਵੀਂ
ਸਹੀ ਗੱਲ ਹੈ,
ਹਾਂ।
ਗੱਡੀ ਇੱਕ ਲਾਂਚ ਹੋਊਗੀ।
ਉਹ ਲਵਾਂਗੇ ਲੈਂਡ ਕਰੂਜ਼ਰ, ਉਹ 'ਚ 14-15 ਬੰਦੇ ਬੈਠਣਗੇ, ਜਿੱਧਰ ਨੂੰ ਜੀ ਕੀਤਾ ਬਸ ਆਰਟਿਸਟ ਲਿਆਉਣੇ ਇੱਕ ਵਾਰੀ ਜੀ ਲਿਆਂਦੇ ਬਸ।
ਹਾਂ, ਉਹ ਲਵਾਂਗੇ ਬਈ।
ਸਹੀ ਗੱਲ ਆ। ਨਹੀਂ ਚਾਹੇ ਨਵੀਨ ਨੂੰ ਹਸਪੀਟਲ ਕੋਲ ਖੜਨਾ ਪੈਂਦਾ ਜਾ ਕੇ, ਇਹਨੂੰ ਪਤਾ ਨਹੀਂ ਲੱਗਦਾ।
ਅਗਲੀ ਸਾਈਡ ਕੱਢਣਾ ਪੈਂਦਾ,
ਬਾਲੀ ਭੈੜੀ ਹੋਈ ਸੀ ਉਦੋਂ ਦਾ,
ਕੀ ਹੋ ਗਿਆ ਸੀ ਨਵੀਨ, ਦੱਸੀ
ਸਾਈਡ ਵੀ ਗਲਤ ਕੱਢਣਾ ਪੈਂਦਾ।
ਗਲਤ ਹੋ ਗਿਆ ਸੀ।
ਕੀ ਹੋ ਗਿਆ ਸੀ?
ਹੋਣਾ ਕੀ, ਉੱਥੇ ਮੈਂ ਜਾ ਕੇ ਖੜ ਗਿਆ ਬਈ, ਹਸਪੀਟਲ ਦਾ ਦੂਜਾ ਸੀਗਾ, ਇੱਕ ਪਹਿਲਾਂ ਆਉਂਦਾ ਗਾ, ਮੈਕਸ ਕੋਲੇ ਖੜ ਗਿਆ ਮੈਂ ਉੱਥੇ ਜਾ ਕੇ।
ਮੈਕਸ ਕੋਲ ਖੜ ਗਿਆ ਜਾ ਕੇ।
ਤੇ ਉੱਥੇ ਮੈਂ ਖੜਾ ਰਿਹਾ, ਖੜਾ ਰਿਹਾ, ਖੜਾ ਰਿਹਾ।
ਹਾਂ।
ਇੱਕ ਮੈਂ ਫੋਨ ਨਹੀਂ ਲੈ ਕੇ ਗਿਆ, ਫੋਨ ਦੀ ਉਹਦੀ ਬੈਟਰੀ ਲੋ ਹੋ ਗਈ ਸੀ, ਮੈਂ ਘਰੇ ਰੱਖ ਗਿਆ ਮਾਸੀ ਫੋਨ।
ਅੱਛਾ।
ਤੇ ਜਦੋਂ ਮੈਂ ਫੋਨ ਘਰੇ ਰੱਖ ਗਿਆ, ਪਹਿਲਾਂ ਤਾਂ ਮੈਂ ਉਡੀਕ ਗਿਆ, ਮੈਂ ਕਿਹਾ ਇੱਥੇ ਹੀ ਹੋਊਗਾ, ਚੱਲ ਬਾਈ ਵੀ ਦੇਖਦੇ ਆ, ਚੱਲ ਨਹੀਂ ਆਇਆ ਹੋਊਗਾ ਵੀ ਬੱਸ ਤੋਂ ਉਤਰਨਾ ਹੋਊਗਾ।
ਹਾਂ।
ਤੇ ਮੈਨੂੰ ਖੜੇ ਨੂੰ 20 ਮਿੰਟ ਹੋ ਗਏ। 20 ਮਿੰਟ ਜਦੋਂ ਮੈਂ ਖੜੀ ਗਿਆ, ਮੈਂ ਅੱਕ ਗਿਆ ਉੱਥੇ ਖੜ ਕੇ।
ਗਾਹਾਂ ਉਹਨੂੰ 35 ਮਿੰਟ ਹੋ ਗਏ ਸੀ ਖੜੇ ਨੂੰ।
ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਫੋਨ ਲੈਣੇ ਆ ਇੱਥੇ ਕਿਸੇ ਦਾ, ਫੋਨ ਫੜ ਕੇ ਫੋਨ ਕਰਾਂਗੇ ਘਰੇ, ਫਿਰ ਪੁੱਛਾਂਗੇ ਵੀ ਕਿੱਥੇ ਜੇ ਖੜੇ ਆ, ਕਿੱਥੇ ਜੇ ਨਹੀਂ। ਫਿਰ ਮੈਂ ਫੋਨ ਫੜਿਆ ਉੱਥੋਂ। ਪਹਿਲਾਂ ਤਾਂ ਮੈਨੂੰ ਫੋਨ ਨਹੀਂ ਦਿੱਤਾ ਕਿਸੇ ਨੇ ਛੇਤੀ ਛੇਤੀ।
ਉੱਥੇ ਮੈਂ ਮੱਥਾ ਮਾਰੀ ਗਿਆ ਬਈ। ਤੇ ਇੱਕ ਤੋਂ ਮੰਗਿਆ, ਕਹਿੰਦਾ ਨਹੀਂ ਬਈ ਹੈ ਨਹੀਂ ਮੇਰੇ ਕੋਲ। ਨਾਲੇ ਹੈਗਾ ਸੀ, ਸਾਫ਼ ਹੀ ਮੁੱਕਰ ਗਿਆ। ਮੈਂ ਸਾਹਮਣੇ ਪਿਆ ਦੇਖਿਆ, ਕਹਿੰਦਾ ਨਹੀਂ ਬਈ ਹੈ ਨਹੀਂ ਮੇਰੇ ਕੋਲ ਤਾਂ। ਫਿਰ ਮੈਂ ਦੂਜੇ ਤੋਂ ਮੰਗਿਆ, ਉਹਨੇ ਵੀ ਜਵਾਬ ਦਿੱਤਾ। ਫਿਰ ਤੀਜਾ ਖੜਾ ਸੀ ਇੱਕ ਨਸ਼ੇੜੀ ਆ, ਉਹ ਬੀੜੀ ਉਹਦੇ ਹੱਥ 'ਚ ਲੱਗੀ ਪਈ, ਉਹ ਸੂਟੇ ਲਾਈ ਜਾਵੇ। ਮੈਂ ਕਿਹਾ ਬਈ ਫੋਨ ਲਾਉਣਾ ਸੀ ਇੱਕ ਘਰੇ। ਹਾਂ ਬਈ ਲੈ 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 ਲੈ, ਕਹਿੰਦਾ ਲੈ ਫੋਨ ਲੈ ਲੈ। ਫਿਰ ਉਹਦੇ ਤੋਂ ਫੋਨ ਤੋਂ ਫੜ ਕੇ ਫੋਨ ਲਾਇਆ ਮੈਂ ਮਾਸੀ ਨੂੰ।
ਹਾਂ।
ਤੇ ਮਾਸੀ ਨੂੰ ਪੁੱਛਿਆ, ਮਾਸੀ ਨੂੰ ਮੈਂ ਕਿਹਾ, ਮੈਂ ਮਾਸੀ ਨੂੰ ਪੁੱਛਿਆ ਫੋਨ ਕਰਕੇ, ਮੈਂ ਕਿਹਾ ਮਾਸੀ ਬਾਈ ਨਾਲ ਗੱਲ ਕਰਾਇਓ।
ਬਾਬਾ ਨੰਬਰ ਯਾਦ ਸੀ ਇਹਦੇ ਮੇਰਾ।
ਉਹਨਾਂ ਨੇ ਬਾਈ ਨਾਲ ਤਾਂ ਗੱਲ ਨਹੀਂ ਕਰਾਈ। ਮੈਨੂੰ ਲੱਗਦਾ ਦੀਦੀ ਥੋੜਾ ਤੁਸੀਂ ਚੱਕਿਆ ਸੀ ਮੇਰਾ ਫੋਨ ਹਨਾ।
ਮੈਂ ਹਾਂ ਹਾਂ ਮੈਂ ਚੱਕਿਆ ਸੀ।
ਦੀਦੀ ਕਹਿੰਦੀ ਇੱਥੇ ਹੀ ਖੜ ਜਾ ਚੱਲ, ਕਹਿੰਦੀ ਇੱਥੇ ਹੀ ਹੋਊਗਾ, ਅਸੀਂ ਆਉਂਦੇ ਹੈਗੇ ਤੇਰੇ ਕੋਲੇ, ਤੂੰ ਨਾ ਘਰੇ ਆਈ।
ਠੀਕ ਆ
ਫਿਰ ਇੱਕ ਮੇਰੇ ਚੱਪਲਾਂ ਪਾਈਆਂ ਐਡੀਆਂ ਐਡੀਆਂ ਖੜੋਂਚੇ ਐਡੀਆਂ ਮੇਰੇ ਚੱਪਲਾਂ ਪਾਈਆਂ, ਬੁਰਾ ਹਾਲ ਮੇਰੇ, ਚਿੱਟੀਆਂ ਜਰਾਬਾਂ, ਲੋਕ ਮੇਰੇ ਮੂੰਹ ਕਣੀ ਝਾਕੀ ਜਾਣ।
ਨਾਲ ਜਰਾਬਾਂ ਉਹਦੇ
ਤੇ ਸਕੂਟਰ ਤੇ ਬੈਠਾ ਮੈਂ ਟੇਢਾ ਹੋ ਕੇ, ਤੇ ਉਦੋਂ ਸਕੂਟਰ ਤੇ ਨਹੀਂ, ਮੈਂ ਤੁਹਾਨੂੰ ਦੱਸਦਾ ਗੱਲ, ਜਦੋਂ ਸਕੂਟਰ ਤੇ ਬੈਠਾ ਮੈਨੂੰ ਤਾਂ ਐ ਸੀ ਹੁਣ ਦੀਦੀ ਹੋਰੇ ਆਉਣਗੇ, ਦੀਦੀ ਹੋਰੇ ਪਹਿਲਾਂ ਹੀ ਖੜੇ ਉੱਥੇ ਹਸਪੀਟਲ ਮੂਹਰੇ, ਮੈਂ ਤਾਂ ਉੱਥੇ ਖੜੇ ਨਹੀਂ ਸੀ, ਮਤਲਬ ਲੋਕੇਸ਼ਨ ਹੀ ਮੇਰੀ ਤਾਂ ਗਲਤ ਸੀਗੀ।
ਤੇ ਬਾਈ ਬਿਨਾਂ ਫੋਨ ਤੇ ਮਿਲ ਗਿਆ ਸੀ ਇਹਨੂੰ।
ਤੇ ਉਧਰੋਂ ਫਿਰ ਬਾਈ ਆ ਨਹੀਂ, ਉਧਰੋਂ ਬਾਈ ਜੀ ਹੁਣ ਕਾਸਟੇਲ ਜੀ ਲਾਈਟਾਂ ਮਾਰਦੇ, ਮੈਂ ਸ਼ੌਕ ਹੋ ਗਿਆ, ਮੈਂ ਡਰ ਗਿਆ, ਮੈਂ ਕਿਹਾ ਲੈ ਫਿਰ ਉਹੀ ਕੰਮ ਹੋ ਗਿਆ ਨਹੀਂ ਹੁਣ ਜਿਹੜਾ ਨਹੀਂ ਹੋਣਾ ਸੀ।
ਜਿਹਨੂੰ ਲੈਣ ਗਿਆ ਸੀ ਉਹਨੂੰ 35 ਮਿੰਟ ਹੋ ਗਏ ਸੀ।
ਤੇ ਆਪਾਂ ਗਲਤ ਹੋ ਗਏ, ਗਲਤ ਹੋ ਗਿਆ ਕੰਮ ਆਪਾਂ ਕੰਮ, ਮੈਂ ਕਿਹਾ ਇੱਥੇ ਗਲਤ ਹੋ ਗਿਆ ਤੇ ਹੁਣ ਗਾਲਾਂ ਪੈਣਗੀਆਂ।
ਗਲਤ ਹੋ ਗਿਆ ਕਹਿੰਦਾ।
ਉਹੀ ਗੱਲ ਫਿਰ ਜਦੋਂ ਆ ਕੇ ਲਾਈਟਾਂ ਦਿੱਤੀਆਂ ਮਾਰੇ ਬ੍ਰੇਕ, ਮੂਹਰੇ ਕੌਣ ਬੈਠਾ ਸੀ ਬਾਈ?
ਗਾਲਾਂ ਤੋਂ ਡਰ ਗਿਆ ਵਿਚਾਰਾ।
ਮੂਰੇ ਸ਼ਿੰਦਰ ਵਾਲਾ ਮੈਡਮ ਜੀ।
ਸ਼ਿੰਦਰਪਾਲ ਮੈਡਮ ਬੈਠੇ ਸੀ ਮੂਹਰੇ। ਚਲ ਉਹਨਾਂ ਨੇ ਤਾਂ ਕੀ ਬੋਲਣਾ ਸੀ। ਬਾਈ ਕਹਿੰਦਾ ਕਿੱਥੇ ਬੈਠਾ ਤੂੰ? ਆਹ ਕਹਿੰਦਾ ਇੱਥੇ ਹਸਪੀਟਲ ਇੱਥੇ ਖੜ ਗਿਆ। ਕਹਿੰਦਾ ਤੈਨੂੰ ਪਤਾ ਨਹੀਂ ਕਿੱਥੇ ਨੂੰ ਲੱਤ ਤੇ ਲੱਤ ਧਰ ਕੇ ਤੂੰ ਬਹਿ ਗਿਆ, ਟੇਢਾ ਹੋ ਗਿਆ। ਤੇ ਮੈਂ ਕਿਹਾ ਫਿਰ ਬਾਈ ਹੁਣ ਮੈਂ ਹੋਰ ਕੀ ਕਰਦਾ, ਮੈਂ ਕਿਹਾ ਇੱਥੇ ਆਹੀ ਤਾਂ ਹਸਪੀਟਲ ਆ ਨਹੀਂ ਹੈ, ਕਹਿੰਦਾ ਅੱਗੇ ਆ ਚੱਲ, ਕਹਿੰਦਾ ਲਾ ਪਿੱਛੇ ਪਿੱਛੇ ਸਾਡੇ ਸਕੂਟਰੀ ਤੇ।
ਤੇ ਮੈਂ ਤੇ
ਫਿਰ ਮੈਂ ਪਿੱਛੇ ਪਿੱਛੇ ਗਿਆ ਭਾਈ, ਮੂਹਰੇ ਖੜੇ ਦੀਦੀ ਹੋਰੇ। ਫੇਰ ਮੇਰੇ ਉਹੀ ਗੱਲ, ਮੈਂ ਕਿਹਾ ਯਾਰ ਹੁਣ ਇੱਥੋਂ ਗਾਲਾਂ ਪੈਣਗੀਆਂ। ਇਹ ਉੱਥੇ ਦੂਰੇ ਝਾਕ ਕੇ ਹੋਰ ਟੇਢਾ ਮੇਢਾ ਮੂੰਹ ਕਰੀ ਜਾਣ, ਨਾ ਮੈਂ ਇਹਨਾਂ ਦੇ ਕੋਲ ਜਾਣ ਜੋਗਰਾ ਨਾ ਕੁਛ ਹੋਰ। ਤੇ ਜਦੋਂ ਭਾਈ ਇਹਨਾਂ ਦੇ
ਕਿੱਥੇ
ਉਹ ਤੇ ਪਹਿਲੇ ਦਿਨ ਲੋਕੇਸ਼ਨ ਤੇ ਗਏ।
ਫਿਰ ਇਹ ਮੇਰੇ ਕੋਲੇ ਆਏ ਉੱਥੇ, ਤੇ ਬਾਈ ਕਹਿੰਦਾ ਯਾਰ ਮੈਨੂੰ 35 ਮਿੰਟ ਹੋ ਗਏ ਖੜੇ ਨੂੰ। ਮੈਂ ਕਿਹਾ ਬਾਈ ਹੁਣ ਮੈਂ ਤਾਂ ਮੈਨੂੰ ਪਤਾ ਹੀ ਨਹੀਂ ਸੀ, ਮੈਂ ਕਿਹਾ ਮੈਂ ਤਾਂ ਲੋਕੇਸ਼ਨ ਹੀ ਤੇ ਹੀ ਗਲਤ ਖੜਾ ਸੀ, ਮੈਂ ਕਿਹਾ ਮੈਂ ਤਾਂ ਪਿੱਛੇ ਖੜਾ ਸੀ ਦੂਜੇ ਹਸਪੀਟਲ ਮੂਹਰੇ ਪੁਲਿਸ ਲਾਈਨ ਮੂਹਰੇ ਉੱਥੇ ਖੜ ਗਿਆ। ਮੈਂ ਤਾਂ ਜਾ ਕੇ ਮੈਂ ਕਿਹਾ ਜਿੱਥੇ ਬੱਸ ਆਉਂਦੀ ਆ ਮੈਂ ਤੁਹਾਡੀ ਉੱਥੇ ਵੇਟ ਕਰੀ ਜਾਂਦਾ ਸੀ। ਕਹਿੰਦਾ ਮੈਨੂੰ 35 ਮਿੰਟ ਹੋ ਗਏ ਇੱਥੇ ਖੜੇ ਨੂੰ, ਕਹਿੰਦਾ ਮੈਂ ਖੜਾ ਖੜਾ ਵੀ ਥੱਕ ਗਿਆ। ਫੇਰ ਉਹਨੂੰ ਚੜਾਇਆ ਨਾਲ, ਫੇਰ ਸਾਡੇ ਨਾਲ ਚੜੀ ਪਤਾ ਨਹੀਂ ਕੌਣ ਸੀ, ਸੁੱਖ ਇੱਕ ਕੁੜੀ ਉਹ ਚੜ ਗਈ।
ਸੁੱਖ।
ਫੇਰ ਅਸੀਂ ਦੀਦੀ ਹੋਰਾਂ ਦੇ ਪਿੱਛੇ ਪਿੱਛੇ ਸਕੂਟਰੀ ਲਾਈ ਉੱਥੇ, ਉਹ ਪਿੱਛੇ ਪਿੱਛੇ ਸਕੂਟਰੀ ਲਾਈ ਭਰਾਵਾ, ਰੋਡ ਸੀਗਾ ਖਾਲੀ ਆ, ਤੇ ਦੀਦੀ ਨੇ ਤਾਂ ਕਰਤੀ ਫੁੱਟਬਾਸ ਉੱਤੇ, ਉੱਥੇ ਇਹਨਾਂ ਨੂੰ ਟੇਢੇ ਕਰਤਾ ਸੀ, ਤਿੰਨ ਜਣੇ ਦੀਦੀ ਪਿੱਛੇ ਬੈਠੇ ਭਰਾਵਾ।
ਪੈਰ ਪੂਰ ਮਾਰ ਕੇ ਲੈ ਕੇ ਗਈ ਸਾਡੇ ਭੰਨ ਕੇ।
ਤੇ ਉੱਥੇ ਬਸ ਇਹ ਆ ਵੀ ਪਹੁੰਚ ਗਏ ਇੱਕ ਅਸੀਂ ਔਖੇ ਸੌਖੇ। ਉੱਥੇ ਵੀ ਜਦੋਂ
ਹੋਰ ਸੱਚੀ
ਓਏ ਇੱਕ ਗੱਲ ਤਾਂ
ਅਸੀਂ ਲੋਕੇਸ਼ਨ ਤੇ ਪਹੁੰਚੇ
ਮੈਂ ਤੇ ਲਾਡੋ
ਇੱਕ ਗੱਲ ਤਾਂ ਹੈਗੀ ਆ ਮਨਿੰਦਰ ਦੀ, ਜਿਹੜੀ ਛਾਲ ਲਵਾਉਂਦੀ ਆ ਉਹ ਬਹੁਤ ਤਕੜੀ ਲਵਾਉਂਦੀ ਆ ਉਹਦੀ।
ਬਾਲੀ ਭੈੜੀ। ਇੱਕ ਗੱਲ ਹੋਰ ਮਾਸੀ,
ਮੇਰੀ ਇਹਨੇ ਛਾਲ ਲਵਾਈ ਸੀਗੀ, ਮੈਨੂੰ ਬੋਲ ਤਾਂ ਉੱਤੇ ਮਾਰਿਆ ਚੱਕ ਕੇ ਸਕੂਟਰੀ ਤੋਂ।
ਮੈਂ ਤੁਹਾਨੂੰ ਦੱਸਦਾ ਗੱਲ, ਤਿੰਨ ਜਣੇ ਪਿੱਛੇ ਬੈਠੇ, ਰੇਸ ਤੋਂ ਹੱਥ ਨਹੀਂ ਚੱਕਿਆ ਹੁੰਦਾ ਦਿੱਤੀ ਨੇ, ਦੱਬੀ ਰੱਖੀ ਰੇਸ, ਬਸ ਐ ਵੀ ਇੱਕ ਅੱਗੇ ਵੱਜ ਗਏ ਪਿੱਛੇ ਪਿੱਛੇ, ਅਸੀਂ ਮੂਹਰੇ ਮੂਹਰੇ। ਮੈਂ ਕਿਹਾ ਲੈ ਅੱਜ ਤਾਂ ਵੀ ਨੂੰ ਹੋ ਗਿਆ ਸੀ ਕੰਮ, ਉਹੀ ਹੋ ਗਿਆ ਸੀ। ਫਿਰ ਲੋਕੇਸ਼ਨ ਤੇ ਪਹੁੰਚੇ, ਉੱਥੇ ਵਧੀਆ ਗੱਲਬਾਤ ਹੋਈ, ਅਸੀਂ ਬੈਠੇ, ਪਕੇਰਾਂ ਦਾ ਵਧੀਆ ਮਾਨ ਸਤਿਕਾਰ ਜਿਹਾ ਕੀਤਾ।
ਬਸ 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 ਬਸ।
ਬਸ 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 ਬਸ, ਠੀਕ ਆ, ਓਕੇ ਹੋ ਗਿਆ।
ਦੱਸ ਉਹੀ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ। ਓਕੇ ਬਾਏ।
ਉੱਥੇ ਵੀ ਉਹੀ ਕੰਮ ਹੋਇਆ, ਮੇਰਾ ਕੰਮ ਨਹੀਂ ਹੋਣਾ ਸੀ।
ਬਸ ਸਾਡੇ ਪੈਸੇ ਲੱਗੇ ਲਗਾਏ ਆਈ ਗਏ, ਬਹੁਤ ਨੁਕਸਾਨ ਹੋ ਗਿਆ।
ਵੀ ਸਾਰੇ ਨੇ ਬੇਇੱਜ਼ਤੀ ਹੁੰਦੀ ਪਈ ਹੈ ਨਵੀਨ ਦੀ।
ਹਾਂ, ਨਵੀਨ ਦੀ ਬੇਇੱਜ਼ਤੀ ਹੁੰਦੀ ਗਈ ਹੈ ਬਸ, ਉੱਥੇ ਐ ਹੋ ਗਿਆ ਸਿਸਟਮ।
ਹਾਏ ਹਾਏ,
ਓਹੋ, ਪਤਾ ਕੀ ਹੋ ਗਿਆ?
ਉਹ ਯਾਰ ਕੋਟਕਪੂਰਾ ਥੱਲੇ ਨਹੀਂ ਜੰਮਿਆ ਪੁਲ ਤੇ।
ਹੁਣ ਕਿਹੜੇ ਪੁਲ ਤੋਂ ਚੜ ਗਿਆ ਤੂੰ? ਨਾ ਅੱਗੇ ਆਊਗਾ ਤੂੰ ਕੋਟਕਪੂਰਾ।
ਗਲਤ ਹੋ ਗਿਆ ਵਿਚਾਰ ਨਾਲ, ਬਾਹਲੀ ਭੈੜੀ ਹੋਈ ਜਾਵੇ ਨੂੰ ਹਸਾ ਹਸਾ ਅੱਖਾਂ 'ਚ ਪਾਣੀ ਲਿਆ ਦਿੱਤਾ। ਹੋਰ ਕੀ ਹੈ?
ਲਾਡੋ ਪਿੱਛੇ ਬੈਠੀ ਰਾਮ ਰਾਮ ਕਰੀ, ਉਹ ਮੈਨੂੰ ਹੁੱਜਾ ਲਾਈ ਗਈ।
ਹੋ ਮੈਂ ਇਹ ਬਈ ਮੈਂ ਇਹਨੂੰ ਫੋਨ ਕਰੀ ਆਵਾਂ, ਮੈਂ ਕਿਹਾ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਨਵੀਨ ਤਾਂ ਨਹੀਂ ਆਉਂਦਾ। ਮੈਂ ਕਿਹਾ ਹਰਪ੍ਰੀਤ ਐਂ ਕਰਦੇ ਆਪਾਂ ਹੀ ਚੱਲਦੇ ਹਾਂ ਸਾਰੀਆਂ ਜਾਣੀਆਂ। ਉਹਨਾਂ ਕਹਿੰਦੀ ਇੰਨੇ ਜਾਣੀਆਂ ਬਿਠਾ ਕੇ ਕਿਵੇਂ ਲੈ ਕੇ ਜਾਏਂਗੀ? ਮੈਂ ਕਿਹਾ ਕੁਛ ਨੀ, ਤੁਸੀਂ ਬੈਠੋ ਸਹੀ। ਲਾਡੋ ਹੋ ਗਈ, ਸੋਖ ਹੋ ਗਈ, ਇਹ ਹੋ ਗਈ, ਚੌਥੀ ਹੋਰ ਚੌਥੀ ਮੈਂ ਹੋ
ਉਹ ਇੰਨਾ ਜਾਗਾ
ਚਾਰ ਪੰਜ ਜਣੇ ਲੱਭ ਲੀਆਂ,
ਗਈ।
ਸਕੂਟਰੀ ਤੇ
ਤੇ ਹੋਰ ਫਿਰ ਹਸਪੀਟਲ ਤੱਕ ਮੈਂ ਇਹਨਾਂ ਨੂੰ ਲੈ ਕੇ ਗਈ, ਉੱਥੇ ਸੁੰਨਾ ਜਿਹਾ ਗਾਂ ਇਹ ਖੜਾ, ਫਿਰ ਮੈਂ ਇਹਦੇ ਨਾਲ ਦੋ ਜਣੇ ਇਹਦੇ ਨਾਲ ਚੜਾਏ, ਦੋ ਜਣੇ ਮੈਂ ਲੈ ਕੇ ਗਈ। ਐ ਹੋਇਆ ਸਾਡਾ ਸਿਸਟਮ।
ਪਰ ਗਾਹਾਂ ਸਾਡੇ ਪੈਰ ਮਾਰੇ ਜਾ ਕੇ ਇੱਥੇ। ਲਾਡੋ ਮੈਨੂੰ ਹੁੱਜਾ ਲਾ ਦੇ ਕਰ, ਲਾਡੋ ਦੀਦੀ ਨੂੰ ਤਾਂ ਬੋਲਿਆ ਨਾ ਕਰੇ ਮਾਸੀ ਬਿੱਡਾ ਹੈ। ਪਹਿਲੀ ਕਹਿ ਕਰੇ ਇਹ ਕਹਿ ਦੇ ਨਾ ਮਨਿੰਦਰ ਨੂੰ ਹੋਲੀ। ਮੈਂ ਤਾਂ ਕਹਿੰਦੀ ਉੱਠ ਜੋ ਪਿੱਛੋਂ ਦੀ ਆਈ ਇਸ਼ਾਰੇ ਕਰੀ ਗਏ ਮੈਨੂੰ ਬਾਰ-ਬਾਰ, ਪਰ ਮੈਂ ਦੀਦੀ ਨੂੰ ਕੁਝ ਨਹੀਂ ਕਿਹਾ।
ਉੱਥੇ ਆ ਕੇ ਮੀਂਹ ਲੈ ਪਿਆ,
ਹੂੰ
ਮੀਂਹ ਲੈ ਪਿਆ ਉੱਥੇ ਆ ਕੇ, ਬਹੁਤ ਬੁਰਾ ਹਾਲ।
ਆ
ਨਹੀਂ ਤੇ ਹੋਰ ਉਹ
ਇੱਥੇ ਨਹੀਂ
ਹੈਵੀ ਡਰਾਈਵਰ ਹੈ ਬਾਈ ਦੀਦੀ ਸਾਡੀ।
ਉੱਤੇ ਹੈਵੀ ਡਰਾਈਵਰ। ਇਹ ਪਤਾ ਕੀ ਕਰਦੀ ਹੁੰਦੀ ਹੈ ਕਿ ਇਹਨੇ ਇੱਕ ਦਿਨ ਮੈਨੂੰ ਹਾਜਰੇ ਦੇ ਚੌਂਕ ਦੇ ਵਿੱਚ ਇਹੋ ਜਿਹੀ ਇਹਨੇ ਸਕੂਟਰੀ ਪਤਾ ਨਹੀਂ ਕਿਵੇਂ ਕਰਕੇ ਕੱਢੀ ਲੱਡੂ ਇਹਨੇ ਸਕੂਟਰੀ ਹੈ।
ਹੂੰ।
ਤੇ ਬੜੀ ਇਹ ਸਾਰੇ ਰੇਸਤਾ
ਹਾਂ,
ਉਹੀ ਤਾਂ ਗੱਲ, ਰੇਸ ਤੋਂ ਨਹੀਂ
ਜਾ
ਤੇ ਮੇਰੇ ਤਾਂ ਪੈਰ ਜੇ ਮੇਰੇ ਤਾਂ ਐਨ ਹੋ ਗਏ, ਸਕੂਟਰੀ ਐਸ ਲੋਟ ਬੈਠੇ ਐਨ ਹੋ ਗਈ।
ਹੱਥ ਚੱਕਦੇ ਬਸ। ਉਹ ਉਦੋਂ ਵੀ ਮਾਸੀ ਪਿੱਛੇ ਲਾਡੋ ਬੈਠੀ, ਉਹ ਡੋਲਾ ਖਾ ਕੇ, ਮੈਂ ਕਿਹਾ ਲੈ ਇਹ ਤਾਂ ਰੁੜ ਗਈ ਜੀ, ਬਚ ਗਈ ਵਿਚਾਰੀ, ਬਾਲੇ ਭੇੜੇ ਬਚੀ,
ਮੈਨੂੰ ਵੀ ਲਾਡੋ ਦਾ ਡਰ ਸੀ, ਮੈਂ ਕਿਹਾ ਇਹ ਨਾ ਉੱਡ ਚੱਲ, ਮੈਂ ਤਾਂ ਬੈਠੀ ਆ।
ਆਹੋ,
ਹਾਏ, ਤੁਸੀਂ ਮੇਰੀ ਬੇਇੱਜ਼ਤੀ ਕਰ ਰਹੇ ਹੋ ਡਰਾਈਵਰੀ ਦੀ।
ਬਾਲੀ ਭੈੜੀ ਹੋਈ ਸੀ।
ਮੈਂ ਕਦੇ ਡਿੱਗ ਸੁਣ ਸਿੱਟਿਆ ਨਹੀਂ ਕਿਸੇ ਨੂੰ। ਜਿਹਦੇ ਦੋਸਤ ਨੇ, ਉਹਨਾਂ ਦੇ ਘਰੇ ਅਸੀਂ ਜਾ ਰਹੇ ਹਾਂ ਹੁਣ, ਹਨਾ। ਰਸਤਾ ਥੋੜਾ ਜਿਹਾ ਖਰਾਬ ਹੈ ਤੇ ਬਟ ਫਿਰ ਵੀ ਹੈ।
ਸੜਕਾਂ ਵੀ ਲੰਡੀਆਂ ਹੀ ਆ, ਸੜਕਾਂ ਵੀ ਲੰਡੀਆਂ ਹੀ ਆ, ਪਿੰਡ ਤਾਂ ਲੰਡਾ ਹੈਗਾ ਹੀ ਆ।
ਤੂੰ ਪਿੰਡ ਵਾਲੇ ਦੇ ਛਿੱਤਰ ਨਾ ਖਾ ਲਈ ਕਿਤੇ, ਵਲੌਗ ਵਾਲਿਆਂ ਨੇ ਦੇਖ ਲਿਆ ਵੀ ਸਾਡੇ ਪਿੰਡ ਨੂੰ ਐ ਕਹੀ ਜਾਂਦੇ ਆ, ਤੂੰ ਨਾ ਜੂਤ ਪਵਾ ਦੀ।
ਕੁੱਤਾ ਨਾ ਕਿਹਾ ਕਿਸੇ ਨੂੰ।
ਆਹ ਪਿੰਡ 'ਚ ਐਂਟਰ ਹੋਣ ਸਾਰੀ ਮੇਰੇ ਲੱਤਾਂ ਦੁਖਣ ਲੱਗ ਗਈਆਂ, ਪਤਾ ਨਹੀਂ ਕੀ ਹੋ ਗਿਆ।
ਓ ਤੇਰੇ ਨਾਲ ਬਾਹਲੇ ਚਾਂਸ ਹੁੰਦੇ ਆ ਨਾ।
ਬਾਲੇ ਹੁੰਦੇ ਸੀ ਨਾਲ ਤਾਂ ਉਹ ਚੀਜ਼ ਸਾਡੇ ਜਦੋਂ ਦੁਖਣ ਲੱਗ ਗਈ,
ਵੇ ਤੈਨੂੰ ਭੂਤ ਬਾਤ ਨੂੰ ਚਿੰਬੜ ਗਿਆ ਹੈ।
ਪਤਾ ਨਹੀਂ ਸੀ।
ਐ ਐ ਕਹਿੰਦੇ ਹੋਣਗੇ ਭੂਤ ਬਾਤ ਗਿਆ,
ਉਹ ਬਾਈ ਬੜਿਆ।
ਭੂਤ ਬਾਤ ਗਿਆ।
ਨਾ ਇਹਨੇ ਪਿੰਡ ਨੂੰ ਨਿੰਦਾ, ਕੀ ਪਤਾ ਪਿੰਡ ਦਾ ਭੂਤ ਹੀ ਚੰਬੜ ਗਿਆ ਮੈਨੂੰ।
ਸਹੀ ਗੱਲ ਆ। ਇਹ ਸੋਹਣਾ ਬਾਹਲਾ ਨਾ, ਤਾਂ ਕਰਕੇ ਮਗਰ ਲੱਗ ਜਾਂਦੀਆਂ ਚੜੇਲਾਂ ਇਹਦੇ, ਹਨਾ।
ਹੋ ਸਕਦਾ ਸੋਹਣਾ ਨਹੀਂ ਹੈਗਾ, ਇੱਤਰ ਲੱਗਿਆ ਹੋਇਆ ਤਾਂ ਕਰਕੇ ਲੱਗਦਾ ਹੈ।
ਅੱਛਾ, ਹਾਂ, ਇਹ ਹੋ ਸਕਦਾ, ਸਹੀ ਗੱਲ ਆ। ਵਿਚਾਰੇ ਨਾਲ ਨਾ ਹੁੰਦੀ ਬਹੁਤ ਮਾੜੀ ਹੈ। ਉਧਰ ਉਹ ਚਾਂਸ ਦੱਸ ਦੇ ਜਿਹੜਾ ਵਿਚਾਰੇ ਨੇ ਤੈਨੂੰ ਸ਼ਿਮਲੇ ਲੈ ਕੇ ਜਾਣਾ ਸੀਗਾ।
ਇੱਕ ਮੈਂ ਤੁਹਾਨੂੰ ਗੱਲ ਦੱਸਦਾ ਪਹਿਲਾਂ ਹੀ, ਮੇਰੀ ਗੱਲ ਸੁਣੋ ਹੁਣ ਤੁਸੀਂ ਧਿਆਨ ਨਾਲ।
ਹਾਂ,
ਜਦੋਂ ਵੀ ਆਪਾਂ ਕਿਤੇ ਜਾਂਦੇ ਆ, ਆਪਦੇ ਫੈਮਿਲੀ ਮੈਂਬਰ ਨੂੰ ਇਹ ਨਹੀਂ ਪੁੱਛਣਾ ਚਾਹੀਦਾ ਵੀ ਜਦੋਂ ਕਿਤੇ ਜਾਣਾ ਆਪਾਂ, ਉਹਨੂੰ ਇਹ ਕਿਹਾ ਕਰੋ ਵੀ ਹਾਂ ਵੀ ਚਲੋ ਤਿਆਰ ਹੋ ਜਾਓ ਵੀ ਆਪਾਂ ਚੱਲਦੇ ਆ, ਨਾ ਕਿ ਇਹ ਪੁੱਛੋ ਵੀ ਉੱਥੇ ਤੂੰ ਜਾਂਦਾ ਤਾਂ ਨਹੀਂ। ਹੁਣ ਤੁਹਾਨੂੰ ਇਹ ਵੀ ਗੱਲ ਦੱਸਦਾ ਮੈਂ, ਦੱਸਾਂਗੇ ਨਾ ਦੱਸਾਂ?
ਦੱਸ ਦੇ, ਦੱਸ ਦੇ, ਤੂੰ ਦੱਸ ਦੇ, ਕੋਈ ਨਾ।
ਚੱਲ ਦੱਸ ਹੀ ਦਿੰਦੇ ਆ।
ਨਹੀਂ ਨਾਲ ਇੰਨੇ ਪਾਕੇ ਹੁੰਦੇ ਆ।
ਹੁਣ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਜੀ ਦੋਸਤੋ, ਅਸੀਂ ਗੱਲ ਸਾਰੀ ਵੀ ਕੀ ਗੱਲ ਸੀਗੀ ਕੀ ਨਹੀਂ। ਇਹ ਮੈਂ ਖੜਾ ਆਪਦੇ ਘਰੇ, ਮੈਂ ਖੜਾ ਸ਼ੀਸ਼ੇ ਮੂਹਰੇ ਖੜਾ ਸੀ, ਮੈਂ ਬਾਲ ਬੂਲ ਸੈੱਟ ਕਰੀ ਜਾਂਦਾ ਸੀਗਾ ਤੇ ਤਿਆਰ ਹੋਈ ਜਾਂਦਾ ਸੀਗਾ, ਮੈਂ ਜਾਣਾ ਸੀ ਉਦੋਂ ਕਿਤੇ, ਬਾਲ ਬੂਲ ਸੈੱਟ ਕਰੀ ਜਾਂਦਾ ਸੀ ਤੇ ਖੜਾ ਮੈਂ ਤਾਂ ਵਧੀਆ ਪੂਰਾ ਆਪਦਾ ਮੂਡ ਸੈੱਟ ਸੀ ਮੇਰਾ, ਚੱਲ ਮੂਡ ਸੀਗਾ ਉਦੋਂ ਜਮਾਂ।
ਤਿਆਰ ਹੋਈ ਜਾਂਦਾ ਸੀ। ਖੜਾ ਹੀ ਹੁੰਦਾ ਉੱਤੇ ਤਾਂ।
ਤੇ ਬਾਹਰ ਮੇਰੇ ਬੈਠੇ ਸੀਗੇ ਮੰਮੀ ਬੈਠੀ ਸੀਗੀ ਮੇਰੀ ਬਾਹਰ, ਨਾਨੀ ਬੈਠੀ ਸੀਗੀ ਮੇਰੀ, ਤੇ ਉਹਨਾਂ ਦੀ ਆਵਾਜ਼ ਆਈ, ਨਵੀਨ ਅਸੀਂ ਸ਼ਿਮਲੇ ਜਾਣਾ, ਤੂੰ ਤਾਂ ਨਹੀਂ ਜਾਂਦਾ?
ਨਾਨੀ।
ਮੈਂ ਹੁਣ ਉੱਥੇ ਕੀ ਕਹਾਂ, ਹੁਣ ਆਪਾਂ ਨੂੰ ਹੁਣ ਪਤਾ ਹੀ ਹੁੰਦਾ ਜਦੋਂ ਆਪਾਂ ਕਿਤੇ ਜਾਂਦੇ ਆ ਘੁੰਮਣ, ਆਪਾਂ ਆਪਦੇ ਜਵਾਕ ਨੂੰ ਲੈ ਕੇ ਜਾਂਦੇ ਹੁੰਦੇ ਆ। ਨਵੀਨ ਤੂੰ ਤਾਂ ਨਹੀਂ ਜਾਂਦਾ ਸ਼ਿਮਲੇ ਘੁੰਮਣ? ਨਹੀਂ ਮੈਂ ਨਹੀਂ ਜਾਂਦਾ ਮੰਮੀ। ਮੇਰਾ ਉੱਥੇ ਮੂਡ ਆਫ ਹੋ ਗਿਆ, ਮੂਡ ਆਫ ਹੋ ਗਿਆ। ਦੂਜੇ ਦਿਨ ਇਹਨਾਂ ਨੇ ਜਾਣਾ ਸੀ, ਤਿਆਰੀ ਤੂਰੀ ਭਰਾਵਾ ਬੈਗ ਪੈਕ ਕਰ ਲਏ ਇਹਨਾਂ ਨੇ ਜਮਾਂ ਓਕੇ ਐਂਡ ਗੱਲ ਬਾਤ। ਮੈਂ ਉੱਥੇ ਇਹਨਾਂ ਨੇ ਜਵਾਬ ਦਿੱਤਾ, ਮੈਂ ਕਿਹਾ ਨਹੀਂ ਮੈਂ ਨਹੀਂ ਜਾਂਦਾ। ਤੇ ਦੂਜੇ ਦਿਨ ਜਦੋਂ ਇਹਨਾਂ ਦੀ ਤਿਆਰੀ ਹੋ ਗਈ, ਸਾਰਾ ਕੁਝ ਹੋ ਗਿਆ, ਚਲੋ ਦੋਸਤੋ ਹੁਣ ਅਸੀਂ ਪਹੁੰਚ ਗਏ, ਸਾਰੀ ਗੱਲਬਾਤ ਫੇਰ ਕਰਾਂਗੇ।
ਪਰ ਅਸੀਂ ਨਾ ਪਹੁੰਚ ਗਏ ਲਾਡੀ ਕੇ ਦੋਸਤ ਕੇ ਘਰ, ਫਿਰ ਜਿਹੜਾ ਬਾਕੀ ਬਾਕਾ ਤੁਹਾਨੂੰ ਫੇਰ ਦੱਸਾਂਗੇ। ਠੀਕ ਹੈ ਜੀ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਖਾ ਪੀ ਕੇ?
ਵਧੀਆ।
ਮੈਂ ਖਾਲੀ ਕਰਤੇ ਇਹਨਾਂ ਨੇ, ਸ਼ਰਮ ਨਹੀਂ ਕੀਤੀ ਮਾੜੀ ਮੋਟੀ ਆ। ਦੇਖੀ
ਮਾੜਾ ਮੋਟਾ ਛੱਡ ਦਿਆ ਕਰੋ ਯਾਰ ਬੰਦੇ ਯਾਰ।
ਆਪਾਂ ਤਾਂ ਕੁਛ ਨਹੀਂ ਖਾਧਾ।
ਨਵੀਨ ਪਹਿਲਾਂ ਚਾਹ ਪੀਤੀ, ਨਵੀਨ ਕਹਿੰਦਾ ਚਾਹ ਨਹੀਂ ਮੈਂ ਤਾਂ ਦੁੱਧ ਪੀਣਾ, ਫਿਰ ਦੁੱਧ ਗਰਮ ਕਰਾਇਆ ਨੇ। ਵੇਖ ਲੈ ਏਡਾ ਹੀ ਸਾਡੇ ਜਲੂਸ ਕਢਾਉਂਦਾ ਇਹ।
ਤੇ ਮੈਨੂੰ ਪੁੱਛਿਆ ਨਹੀਂ ਆ ਬੈਠੇ ਉਹਦੇ ਬੈਠੇ ਖਾਂਦੀ
ਚੱਲ ਸੁਣਾ।
ਹਾਂ ਅੱਛਾ ਵੇਖ ਲੈ, ਐਵੇਂ ਦੇ ਇਨਸਾਨ ਵੀ ਹੁੰਦੇ ਆ।
ਬਰਫੀ ਜਿੰਨਾ ਨਹੀਂ ਸਵਾਦ ਸੀਗਾ। ਸਵਾਦ ਤਾਂ ਸੀਗਾ ਪਰ ਬਰਫੀ ਜਿੰਨਾ ਨਹੀਂ ਸਵਾਦ।
ਉੱਥੇ ਨਾ ਮਤਲਬ ਕਿ ਤੁਹਾਨੂੰ ਦਿਖਾਇਆ ਸੀ ਅਸੀਂ ਵੀਡੀਓ 'ਚ ਨਾ, ਬਰਫੀ ਪਈ ਸੀ ਨਾਲ ਇੱਕ ਬਿਸਕੁਟ ਦੀ ਤਰ੍ਹਾਂ ਪਏ ਸੀ ਵਾਈਟ ਵਾਈਟ ਹਨਾ, ਉਹ ਮੈਂ ਅੱਧਾ ਖਾਧਾ ਤੇ ਅੱਧਾ ਮੈਨੂੰ ਵਧੀਆ ਨੀ ਲੱਗਿਆ ਤੇ ਮੈਂ ਇਹਨੂੰ ਫੜਾਤਾ।
ਦੇਖ ਖਾ ਖੂ ਕੇ ਰੋੜਿਆ।
ਇਹ ਅੱਧਾ ਖਾ ਕੇ ਨਾ ਇੱਕ ਹੋਰ ਖਾਧਾ। ਹੁਣ ਪਤਾ ਕੀ ਕਹਿੰਦਾ, ਕਹਿੰਦਾ ਵਧੀਆ ਨਹੀਂ ਸੀ ਉਹ ਤਾਂ।
ਮੈਂ ਇੱਕ ਵੀ ਖਾਦਾ ਤੇ ਅੱਧਾ ਵੀ ਖਾਦਾ, ਪਰ ਬਰਫੀ ਜਿੰਨਾ ਨਹੀਂ ਸਵਾਦ ਸੀਗਾ।
ਹਾਂ ਅੱਛਾ, ਬਰਫੀ ਦੇ
ਬਰਫੀ ਵੱਧ ਸਵਾਦ ਸੀ।
ਬਰਫੀ ਵੱਧ ਸਵਾਦ ਸੀ।
ਫਟਕੇ ਕਿੰਨੇ ਕਿੰਨੇ ਟਿੱਕੀਆਂ ਖਾਧੀਆਂ ਬਰਫੀ ਦੀਆਂ
ਬਰਫੀ ਦੀਆਂ ਮੈਂ ਖਾਧੀਆਂ ਸੀ ਦੋ,
ਤੁਸੀਂ? ਆਕਾਸ਼ ਚਹਿਲ ਜੀ,
ਤਿੰਨ।
ਤਿੰਨ ਪੀਸ ਇਹਨਾਂ ਨੇ ਖਾਧੇ ਸੀ, ਤਿੰਨ ਪੀਸ ਉਹਨਾਂ ਨੇ ਖਾਧੇ ਸੀ।
ਤੁਸੀਂ ਮੈਮ ਜੀ? ਤਿੰਨ। ਵੇਖ ਲਓ ਇਹਨਾਂ ਨੂੰ ਸ਼ੂਗਰ ਹੈਗਾ ਪਰ ਹਟਦੇ ਨਹੀਂ, ਦੇਖ ਲੈ ਇਹ। ਤੇ ਤੁਸੀਂ ਮੈਡਮ ਜੀ?
ਡੇਢ।
ਵਿਚਾਰੀ ਇਹ ਤਾਂ ਉਹਨਾਂ ਨੇ ਦੁੱਧ ਗਰਮ ਕੀਤਾ ਇਹਦੇ ਵਾਸਤੇ, ਪੀ ਨਵੀਨ ਗਿਆ।
ਚੈੱਕ ਹੋ ਰਿਹਾ। ਨਾਲੇ ਚਾਹ ਪੀਤੀ ਨਾਲੇ ਪੀਤਾ ਦੁੱਧ।
ਹਾਂ, ਇਹਨੂੰ ਅਸੀਂ ਰਜਾ ਕੇ ਲਿਆਏ ਪੂਰਾ।
ਹਾਂ ਹੁਣ ਜਮਾ ਓਕੇ ਆ।
ਤੇ ਮੈਂ ਉਹਦੇ ਸਾਹਮਣੇ ਫੜਾਉਣ ਲੱਗੀ, ਕਹਿੰਦਾ ਉਹ ਮਾਸੀ ਬੇਇੱਜ਼ਤੀ ਕਾਹਤੋਂ ਕਰਾਈ ਜਾਂਦੀ, ਇੱਕ ਹੱਥ 'ਚ ਤੇ ਕੱਪ ਚਾਹ ਦਾ, ਇੱਕ ਹੱਥ 'ਚ ਮੈਂ ਦੁੱਧ ਫੜਾਈ ਜਾਵਾਂ।
ਹੁਣ ਆਪਾਂ ਖੜਨਾ ਨਹੀਂ ਨੀਚੇ, ਹੁਣ ਬਾਥਰੂਮ ਜਾ ਕੇ ਖੜਨਾ।
ਕਹਿੰਦਾ ਨਹੀਂ ਹਜੇ ਨਹੀਂ। ਜਦੋਂ ਆਂਟੀ ਉੱਠ ਕੇ ਵਗ ਗਈ ਫਿਰ ਉਦੋਂ ਮੈਨੂੰ ਹੌਲੀ ਕਿਤੇ ਨੇ ਦਿੱਤਾ ਵੀ ਲੈ ਫੜ ਤੂੰ ਪੀ ਲਾ।
ਚੱਲ ਹੁਣ।
ਇਹ ਤਾਂ ਬਾਹਲੇ ਨਜਾਇਜ਼ ਵਧੀਆ ਬੰਦੇ ਆ, ਬਹੁਤ ਨਜਾਇਜ਼।
ਹਾਂ ਨਹੀਂ, ਬਹੁਤ ਇੱਜ਼ਤ ਕੀਤੀ ਬਈ, ਸੱਚੀ ਬਹੁਤ ਇੱਜ਼ਤ ਕੀਤੀ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ ਵਲੌਗ ਬਣਾਉਣਾ ਸੀ।
ਹਾਂ ਹਾਂ, ਥੋੜਾ ਥੋੜਾ ਅਸੀਂ ਕਲਿੱਪ ਜੇ ਕੱਟ ਲਏ ਸੀਗੇ ਵਿੱਚ, ਆਪਾਂ ਉਹ ਉੱਤੇ ਰਿਕਾਰਡਿੰਗ ਕਰ ਲਾਂਗੇ, ਵੌਇਸ ਰਿਕਾਰਡਿੰਗ ਕਰ ਲਾਂਗੇ, ਦੱਸ ਦਾਂਗੇ ਆਡੀਅੰਸ ਨੂੰ ਆਪਾਂ। ਤੇ ਦੱਸੋ ਹਾਂ, ਹੁਣ ਜਿਹੜਾ ਤੇਰਾ ਐਕਸਪੀਰੀਅੰਸ ਹੈ ਜਿਹੜਾ ਆਪ ਤੂੰ ਸੀਗਾ ਉੱਥੇ ਵੀ ਤੂੰ ਤਿਆਰ ਹੋ ਰਿਹਾ ਸੀਗਾ, ਉਹ ਉੱਥੇ ਹੋ ਗਿਆ ਸੀਗਾ।
ਚਾਚਾ ਆਪਾਂ ਕਿੱਥੇ ਦੀਦੀ? ਹਾਂ ਕੀ ਗੱਲ ਕਰੀ ਜਾਂਦੇ ਸੀਗੇ ਆਪਾਂ?
ਨਹੀਂ ਉਹ ਦੱਸਤਾ ਸੀ, ਪੁੱਛਿਆ ਸੀ।
ਮੈਂ ਤਿਆਰ,
ਉਹ ਹੋ ਗਈ ਗੱਲ, ਹੁਣ ਉਹ ਨਾ ਕਰੋ।
ਹਾਂ ਉਹਨਾਂ ਨੂੰ ਆਪਾਂ ਛੇੜ ਨਹੀਂ ਸਕਦੇ।
ਹਾਂ ਨਹੀਂ ਉਹ ਨਹੀਂ, ਜਿਹੜਾ ਇਹਨੂੰ ਇਹ ਬੱਸ ਤੇ ਪਿੱਛੇ ਸਕੂਟਰੀ ਲੈ ਕੇ ਗਿਆ ਸੀਗਾ ਉਹ ਹੋ ਗਿਆ ਨਹੀਂ।
ਉਹ ਨਹੀਂ,
ਉਹ ਵੀ ਨੀ ਕਿੱਸਾ ਸੁਣਾਉਣਾ?
ਉਹ ਨਹੀਂ ਸੁਣਾ ਸਕਦੇ ਆਪਾਂ।
ਓਹੋ ਓਹੋ, ਕਿੱਸਾ ਤਾਂ ਐਡਾ ਸੋਹਣਾ ਕਿੱਸਾ ਸੀ, ਕਿਉਂ ਨਹੀਂ ਸੁਣਾਉਣਾ?
ਨਹੀਂ ਨਹੀਂ,
ਚਲ ਛੱਡੋ, ਰਹਿਣ ਦੋ ਫਿਰ ਜੇ ਕਹਿ ਰਹੇ ਹੋ।
ਇਹਦੀ ਨਾਨੀ ਲੜ ਪੂ ਇਹਦੇ ਨਾਲ ਫਿਰ।
ਹਾਂ,
ਹਾਂ, ਸਮਝ
ਹਾਂ,
ਸਹੀ ਗੱਲ ਹੈ।
ਨਹੀਂ ਹੁੰਦੀ ਗੱਲ ਬਾਤ ਸਾਰੀ।
ਹੋਰ ਠੀਕ ਹੈ,
ਤੇ 20 ਮਿੰਟ ਦਾ vlog ਆਪਣਾ ਇਕੱਲਾ ਗੱਡੀ 'ਚ ਹੀ ਬਣ ਜਾਊਗਾ ਵੈਸੇ, ਤਾਂ ਹੀ ਤਾਂ ਲੋਕ ਆਪਾਂ ਨੂੰ 2-3 ਮਿੰਟ ਹੀ ਦੇਖਦੇ ਆ।
ਐ ਜੀ ਕੋਈ ਗੱਲ ਨਹੀਂ ਹੁੰਦੀ, ਲੋਕ ਗੱਲਾਂ ਸੁਣਦੇ ਆਪਣੀਆਂ। ਚਲੋ ਠੀਕ ਹੈ ਜੀ, ਫਿਰ ਅਸੀਂ ਪਹੁੰਚ ਕੇ ਕਰਾਂਗੇ ਤੁਹਾਨੂੰ ਹੁਣ ਗੱਲਬਾਤ ਤੁਹਾਡੇ ਨਾਲ। ਦੋਸਤੋ, ਪੂਰਾ ਮੀਂਹ ਲੈ ਪਿਆ ਹੈ, ਅੱਗਰੀ ਦਾ ਮੀਂਹ, ਕੁਛ ਵੀ ਨਹੀਂ ਦਿਸ ਰਿਹਾ ਅੱਗੇ ਸਾਨੂੰ। ਦੇਖੋ ਜੀ, ਤੇ ਮੀਂਹ ਲੈ ਪਿਆ ਤੇ ਆਹ ਦੇਖੋ ਇਧਰ ਪਕੌੜੇ ਚੱਲ ਰਹੇ ਨੇ, ਕੱਲਾ ਹੀ ਖਾ ਰਿਹਾ, ਕਿਸੇ ਨੂੰ ਕੋਈ ਮਤਲਬ ਨਹੀਂ। ਪੁੱਛ ਲਾ ਮੈਂ ਕਿਹਾ ਵਲੌਗ ਬਣਾ ਲਾ, ਨਾ ਕੋਈ ਸੁਰਤ ਨਹੀਂ, ਖਾਣ 'ਚ ਸੁਰਤ ਆ।
ਭੁੱਖ ਬੜੀ ਲੱਗੀ ਪਈ ਸੀ ਮੈਨੂੰ, ਮੈਂ ਚੱਲ ਖਾ ਲਈਏ ਥੋੜੇ ਜਿਹੇ
ਤੂੰ ਬਰਫੀਆਂ ਖਾ ਕੇ ਚਾਰ ਪੰਜ ਰੱਜਾ, ਮੈਂ ਭੁੱਖ ਲੱਗੀ ਅਜੇ।
ਮੈਨੂੰ ਇੱਕ ਪਕੌੜੇ ਫੜਾ ਕੇ ਮੁੜ ਕੇ ਬਾਤ ਹੀ ਨਹੀਂ ਪੁੱਛੀ ਮੇਰੀ।
ਬਰਫੀਆਂ ਆਪਦੀ ਥਾਂ।
ਬਈ ਐ ਨਾ ਕਰੋ ਕੁੜੀ ਨਾਲ, ਕੁੜੀ ਨੂੰ ਪਕੌੜੇ ਦੇ ਖਾਣ ਨੂੰ। ਹੋਰ ਕੀ ਹੋ ਕੀ?
ਆਓ ਬਸ ਮੈਂ ਖਾ ਲਏ।
ਬਸ ਮੈਂ ਖਾ ਲਈ। ਆਹ ਦੇਖੋ ਬਾਹਰ ਦੇਖੋ ਤੁਸੀਂ ਮੌਸਮ ਮੀਂਹ ਦਾ ਬੁਰੇ ਹਾਲ।
ਕਹਿੰਦੇ ਮੀਂਹ ਨੇ ਸਿਰਾ ਹੀ ਲਾਤਾ।
ਤੇ ਹੋਰ ਇਹ ਕਿਹੜੇ ਸ਼ਹਿਰ ਆਪਾਂ?
ਆਪਾਂ ਹੈਗੇ ਬਾਘਾ ਪੁਰਾਣਾ।
ਬਾਘਾ ਪੁਰਾਣਾ। ਹਾਂ, ਉੱਥੇ ਵੀ ਇੰਨਾ ਪੈ ਰਿਹਾ, ਦੇਖੋ ਇਧਰ ਬਹੁਤ ਜ਼ਿਆਦਾ ਮੀਂਹ ਆ।
ਮੇਰੇ ਕੋਲ ਤਾਂ ਮੋਗਾ ਸ਼ੁਰੂ ਹੋ ਗਿਆ ਲੋਕੇਸ਼ਨ ਤੇ ਮੋਗਾ।
ਤੇਰੇ ਕੋਲ।
ਹੋ ਗਏ ਹੋ ਗਏ।
ਮੋਗਾ ਆ ਗਿਆ ਬਸ।
ਚਲੋ ਅਸੀਂ ਵੀ ਪੇਟ ਪੂਜਾ ਕਰ ਲਈਏ, ਅਸੀਂ ਵੀ ਐਂ ਪਕੌੜੇ ਇਕੱਲੇ ਹੀ ਖਾ ਜੇ ਸਾਰੇ, ਸਾਨੂੰ ਪਕੌੜੇ ਖਾਣ ਦਾ ਮੌਕਾ ਮਿਲਣਾ ਚਾਹੀਦਾ ਹੈ।
ਲਾਈ ਵੀ ਰਹਿ ਜੇ ਬੱਲੇ।
ਲਾਈ ਵੀ ਰਹਿ ਜੇ ਸਿੰਗਲ ਬੱਲੇ। ਠੀਕ ਹੈ ਜੀ, ਅਸੀਂ ਐਂ ਤਾਂ ਮੈਮ ਵੀ ਖਾ ਰਹੇ ਨੇ ਅੱਗੇ ਤੇ ਇਕੱਲੇ ਇਕੱਲੇ।
ਮੀਂਹ ਦੇ ਵਿੱਚ ਨਾ ਨਜ਼ਾਰਾ ਆਉਂਦਾ ਪਕੌੜੇ ਖਾਣ ਦਾ, ਤਾਂ ਕਰਕੇ ਪਕੌੜੇ ਲੈਤੇ ਪਹਿਲਾਂ, ਫਿਰ ਅਸੀਂ ਮੀਂਹ ਪਵਾਇਆ।
ਹੂੰ ਫਿਰ ਅਸੀਂ ਮੀਂਹ ਪਵਾਇਆ, ਪਹਿਲਾਂ ਪਕੌੜੇ ਤੇ ਫਿਰ ਮੀਂਹ ਪਵਾਇਆ। ਹਾਂਜੀ, ਠੀਕ
ਹੁਣ ਪਕੌੜੇ ਖਾ ਲਓ ਕਿ ਉਹ ਵੀ ਕੰਮ ਨਾ ਹੋ ਜਾਏ।
ਠੀਕ ਹੈ, ਠੀਕ ਹੈ ਜੀ, ਅਸੀਂ ਪਕੌੜੇ ਖਾ ਲਈਏ ਹੁਣ।
ਅਸੀਂ ਸਾਈਡ ਚੱਲ। ਦੀਦੀ, ਇਹ ਕਿੰਨਾ ਚੇਂਜ ਹੋ ਗਿਆ ਹਨਾ। ਮੈਂ ਬਹੁਤ ਟਾਈਮ ਬਾਅਦ ਆਈ ਆ।
ਹੂੰ
ਮੈਂ ਇੱਕ ਵਾਰ ਆਈ ਸੀ, ਉਹ ਵੀ ਫੈਮਿਲੀ ਨਾਲ, ਸਾਰੇ ਨਾਲ।
ਹੂੰ ਹੂੰ
ਹੁਣ ਮੈਂ ਆਪਦੀ ਟੀਮ ਨਾਲ ਆਈ ਹਾਂ ਇੱਥੇ।
ਹੂੰ। ਦੇਖੋ ਜੀ, ਇਹਨਾਂ ਨੂੰ ਹੁਣ ਵਾਸ਼ਰੂਮ ਦਾ ਪ੍ਰੈਸ਼ਰ ਪੈ ਚੁੱਕਾ ਹੈ ਇਹਨਾਂ ਨੂੰ।
ਹਾਂ, ਮੇਰੇ ਆ ਜਗ੍ਹਾ ਜ਼ਿਆਦਾ ਸੀ ਵੀ ਵਾਸ਼ਰੂਮ ਆਈ ਸੀ।
ਅੱਛਾ, ਵੇ ਕਿੱਧਰ ਪੁੱਠੇ ਪਾਸੇ ਤੇ ਜਾਂਦੇ ਨਾ, ਨਿਕਲेंगे ਕਿੱਧਰ ਦੀ? ਇਹ ਬੇਵਕੂਫ ਪੁੱਠੀ ਚੱਲਦੀ ਸੀਗੀ। ਇੱਧਰ ਦੀ ਨਿਕਲਿਆ ਹੁਣ, ਨੀਚੇ ਦੀ ਨਿਕਲਿਆ ਇੱਧਰ ਦੀ।
ਖੜ ਜਾ, ਬੱਚਾ ਪੈਰ ਤੇ।
ਤੈਨੂੰ ਪਤਾ ਨਹੀਂ ਲੱਗਾ ਕਿੱਧਰ ਨਿਕਲ ਪੁੱਠੇ ਕੰਮ ਕਰਦੇ ਹੁੰਦੇ ਆ।
ਉਹ ਫਿਰ ਪਤਾ ਨਹੀਂ ਨਾ ਹੋ ਜਾਂਦਾ ਕਦੇ ਕਦੇ ਐਂ।
ਵੇਖ ਲੈ। ਦੇਖੋ ਜੀ, ਇਹ ਹੈਗੀ ਆ ਪਾਰਕਿੰਗ ਫੁੱਲ ਭਰੀ ਪਈ ਆ।
ਅੱਜ ਅੱਜ ਮੇਲਾ ਵੀ ਇੱਥੇ।
ਮੇਲਾ ਅੱਜ?
ਹਾਂ, ਮੇਲਾ ਅੱਜ, ਅੱਜ ਭੀੜ ਹੋਊਗੀ।
ਸਹੀ ਗੱਲ ਆ। ਠੀਕ ਹੈ ਜੀ, ਫਿਰ ਅੰਦਰ ਜਾ ਕੇ ਦਰਬਾਰ ਫਿਰ ਤੁਹਾਨੂੰ ਦਿਖਾਵਾਂਗੇ। ਕੀ ਗੱਲ, ਕੱਲੇ ਕੱਲੇ ਕੁਲਫੀ ਖਾਂਦੇ ਆਉਣੇ ਆ? ਹਾਂ, ਸੱਪ ਦੇਖ ਕੇ ਆਏ ਆ।
ਸੱਪ ਦੇਖ ਕੇ ਆਇਆ ਸੱਪ।
ਮੈਂ ਉਹਦਾ ਮੂੰਹ ਦੇਖੋ ਪਹਿਲਾਂ, ਇੱਦਾਂ ਦੇਖੋ, ਫਿਰ ਇਹਦਾ ਦੇਖੋ।
ਜਾ ਮੈਂ ਜੁੱਤੀ ਜਮਾ ਕਰਾ ਕੇ ਆਈ।
ਕਿੱਥੋਂ
ਜੁੱਤੀ ਜਮਾ ਕਰਾ ਕੇ ਆਉਂਦਾ।
ਜਾ ਕਰਾ ਕੇ ਆਣੀ ਵੀਰ,
ਮਨਿੰਦਰ ਜਾ।
ਉਹਨੂੰ ਦੱਸਿਆ ਨੀ ਜੇ ਨਾ ਜਾਵਾਂਗੇ।
ਲੈ ਫੜਾਓ ਬਾਈ ਦਾ ਫੋਨ ਕਰੂੰਗੀ ਲੈ ਮੈਨੂੰ।
ਤੂੰ ਆਦਾ ਉਹ ਬਣਾਇਆ ਨਾ ਤੋਂ ਲਿਆ ਬੱਤ ਥੱਲੇ ਨੂੰ ਤਾਂ ਤੋਂ।
ਸਤਿ ਸ਼੍ਰੀ ਅਕਾਲ ਜੀ, ਲਿਆਈ ਫਿਰ ਤਾਂ ਤੋਂ।
ਮੈਂ ਤਾਂ ਆਪ ਕਰਾ ਵੀ ਅੱਜ ਨਹੀਂ ਵਰਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਇਆ ਪੈਰ ਪਿੱਛੇ ਰੱਖੋ, ਪੈਰ ਪੈਰ ਪਿੱਛੇ।
ਸ਼ਾਮ ਨੂੰ
ਕੱਢ ਦੇ। ਅੱਛਾ।
ਜੇ ਤੂੰ ਨਾ ਦਿੰਦਾ
ਮੈਂ ਆਪਕੋ ਲੈ ਲਿਆ।
ਚਾਦਰ ਤੇ
ਦੁਕਾਨਾਂ ਵੀ ਦਿਖਾਓ ਤੇ
ਕੀ ਨਾਮ ਆ ਮੇਰਾ?
ਹਾਂ ਹਾਂ, ਦੇਖੋ ਗੁੱਡੀ।
ਉਹ ਤੋਂ ਉਧਰ ਜਾਈ, ਗਾਂਹ ਲੰਘ ਜਾ, ਉਹ ਤੋਂ ਰੀਲ ਬਣਾਈ ਚੰਗਾ, ਉਹ ਗਾਂਹ ਲੰਘ ਜਾ।
ਫੁੱਲ ਜ਼ੂਮ ਹੋ ਗਿਆ, ਹੋ ਗਿਆ, ਹੋ ਜ਼ੂਮ ਹੋ ਗਿਆ। ਜੋੜਾ ਘਰ ਆ ਸੀ। ਜੀ ਆਈਸਕ੍ਰੀਮ ਖਾਣੀ ਹੈ, ਤੁਸੀਂ ਵੀ ਆ ਜਾਓ ਸਾਡੇ ਨਾਲ ਤੇ ਖਾਓ ਠੰਡੀ ਠੰਡੀ ਆਈਸਕ੍ਰੀਮ। ਨਾਲ ਤਾਂ ਇਹਨੇ ਬਿਮਾਰ ਹੋਈ ਪਈ ਹੈ, ਗਲਾ ਖਰਾਬ, ਤਾਂ ਵੀ ਹਟਦੀ ਨਹੀਂ ਆਈਸਕ੍ਰੀਮ।
ਉਹ ਫਿਰ ਹੁਣ ਜੇ ਦੂਜੇ ਖਾਂਦੇ ਫਿਰ ਮੇਰੀ ਵੀ ਜੀਭ ਕਿੱਥੋਂ ਰਹੂਗੀ?
ਹਾਂ
ਹੁਣ ਦਵਾਈ ਤਾਂ ਚੱਲ ਲੈਣੀ ਆ।
ਹਾਂ, ਚਾਚੀ ਨੇ ਬਿਮਾਰ ਹੋ ਗਈ ਨਾ।
ਕੱਲ ਨੂੰ ਠੀਕ ਕਰਨਾ ਹੀ ਇਹਨੂੰ ਬਸ।
ਹਾਂ, ਕੱਲ ਦਵਾਈ ਦਵਾ ਕੇ ਲਿਆਉਣਗੇ ਮੈਮ।
ਕੱਲ ਨੂੰ ਦਵਾਈ ਦੇ ਕੇ ਦਵਾ ਕੇ ਲਿਆਉਣੀ ਮੈਂ।
ਹਾਂ, ਆਪ
ਮਾਸੀ ਮੈਨੂੰ ਰਾਤ ਦੀ ਕਹੀ ਜਾਂਦੀ, ਤੇਰਾ ਪੱਕਾ ਜੁਗਾੜ ਕਰੂੰਗੀ। ਮੇਰੇ ਨਾਲ ਇੱਕ ਗੱਲ ਹੋ ਗਈ, ਇਹਨਾਂ ਨੇ ਸਾਰਿਆਂ ਨੇ ਆਪਦੇ ਆਪਦੇ ਲੈ ਲਏ ਆਈਸਕ੍ਰੀਮ ਹੈ, ਤੇ ਮੈਂ ਆਹ ਦਿਖਾਈ ਤੇ ਜਦ ਮੈਨੂੰ ਕੁਝ ਹੋਰ ਵਧੀਆ ਲੱਗਿਆ, ਮੈਂ ਆਹ ਮਟਕਾ ਦੇਖ ਲਿਆ।
ਹੂੰ।
ਜਦ ਮੈਨੂੰ ਐ ਸੀ ਬਾਹਲਾ ਵੱਡਾ ਹੋਊਗਾ ਮਟਕਾ, ਤੇ ਜਦ ਦੇਖਿਆ ਮਟਕਾ ਆਹ ਨਿਕਲਿਆ। ਆਹ ਦੇਖ ਲਓ, ਆਨਲਾਈਨ ਚੀਜ਼ਾਂ ਤੋਂ ਦੇਖਿਆ ਤਾਂ ਧੋਖਾ ਹੁੰਦਾ, ਮੇਰੇ ਨਾਲ ਸ਼ਰੇਆਮ ਲਾਈਵ ਵਿੱਚ ਹੀ ਧੋਖਾ ਹੋ ਗਿਆ।
ਅੱਜ ਤਾਂ ਬਾਹਲਾ ਧੋਖਾ ਹੋ ਗਿਆ ਨਾ ਮੈਂ। ਹਾਂ
ਆਹ ਕੁੜੀ ਦੇਖੀ ਆ, ਗੁੰਮਸ਼ੁਦਾ ਹੈ। ਪੋਸਟਰ ਬਣਾ ਕੇ ਤੁਸੀਂ ਦੱਸੋ, ਨੰਬਰ ਤੁਹਾਨੂੰ ਲਿਖ ਕੇ ਦੇ ਦਿੰਦੇ ਕਿੱਥੇ ਆ।
ਆ ਬੈਠੀ।